ਅਕਾਲ, ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇਸ ਵਕਤ ਜਿੱਥੇ ਅਸੀਂ ਖੜ੍ਹੇ ਹਾਂ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਜਿਹੜੀ ਜਗ੍ਹਾ ਆ, ਉਹਦੀ ਦਰਗਾਹ ਤੇ ਖੜ੍ਹੇ ਹਾਂ, ਜਿੱਥੇ ਆਪਣੇ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚੋਂ ਵੀ ਲੋਕ ਆ ਕੇ ਇੱਥੇ ਸਿਰ ਝੁਕਾਉਂਦੇ ਨੇ। ਉਸ ਪਵਿੱਤਰ ਜਗ੍ਹਾ ਤੇ, ਉਸ ਪਵਿੱਤਰ ਸਥਾਨ ਤੇ ਅਸੀਂ ਖੜ੍ਹੇ ਹਾਂ। ਅਤੇ ਤੁਹਾਨੂੰ ਦੱਸ ਦਈਏ, ਜਿੱਥੇ ਕਿ ਇੱਥੇ 18, 19, 20 ਜੁਲਾਈ ਨੂੰ, 18, 19, 20 ਜੁਲਾਈ ਨੂੰ ਜਿਹੜਾ ਸਾਲਾਨਾ ਮੇਲਾ ਸੀ, ਉਹ ਮੇਲਾ ਜਿਹੜਾ ਸੰਗਤਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਅਤੇ ਗੱਦੀ ਨਸ਼ੀਨ ਸਾਈਂ ਹੰਸਰਾਜ ਜੀ ਹੰਸ ਜੀ ਵੱਲੋਂ ਬੇਨਤੀ ਕੀਤੀ ਗਈ ਆ ਕਿ ਉਹ ਮੇਲਾ ਜਿਹੜਾ 18, 19, 20 ਜੁਲਾਈ ਨੂੰ ਹੁੰਦਾ ਸੀ, ਉਹ ਮੇਲਾ ਸੰਗਤਾਂ ਜਿਹੜੀਆਂ ਆਪਣੇ ਘਰ ਦੇ ਵਿੱਚ ਰਹਿ ਕੇ ਹੀ ਮਨਾਉਣਗੀਆਂ। ਆਪਣੇ ਘਰ ਦੇ ਵਿੱਚ ਰਹਿ ਕੇ ਸੰਗਤਾਂ ਇਹ ਅਰਦਾਸ ਕਰਨਗੀਆਂ ਕਿ ਜੋ ਵਿਸ਼ਵ ਭਰ ਦੇ ਵਿੱਚ ਇਹ ਕਰੋਨਾ ਮਹਾਮਾਰੀ ਜਿਹੜੀ ਆ ਫੈਲੀ ਹੋਈ ਆ, ਉਹ ਸੰਗਤਾਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਬਾਪੂ ਦੇ ਅੱਗੇ ਅਰਦਾਸ ਕਰਨਗੀਆਂ ਕਿ ਉਹ ਜਿਹੜਾ ਕਰੋਨਾ ਮਹਾਮਾਰੀ ਤੋਂ ਇਸ ਵਿਸ਼ਵ ਨੂੰ ਬਚਾਇਆ ਜਾਵੇ। ਇੱਕ ਵਾਰ ਫੇਰ ਦੱਸ ਦਈਏ ਕਿ ਜਿਹੜਾ 18, 19, 20 ਤਰੀਕ ਨੂੰ ਜਿਹੜਾ ਇਹ ਮੇਲਾ ਬਾਪੂ ਲਾਲ ਬਾਦਸ਼ਾਹ ਜੀ ਦਾ ਆ, ਉਹ ਸਿਰਫ ਸੇਵਾਦਾਰ ਆਪਣੇ ਤੌਰ ਤੇ ਹੀ ਅੰਦਰ ਜੋ ਰਸਮਾਂ ਹੁੰਦੀਆਂ, ਉਹ ਰਸਮਾਂ ਕਰਨਗੇ। ਇਸ ਤੋਂ ਇਲਾਵਾ ਇੱਕ ਹੋਰ ਅਸੀਂ ਬੇਨਤੀ ਕਰਦੇ ਹਾਂ ਸਮੂਹ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਮੇਰੇ ਵੀਰ ਆ ਜਿੰਨੇ ਵੀ, ਉਹਨਾਂ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਮੇਲਾ ਆ, ਉਹ ਪ੍ਰਬੰਧਕ ਰਸਮੀ ਤੌਰ ਤੇ ਆਪਣੀ ਮੌਜੂਦਗੀ ਦੇ ਵਿੱਚ ਹੀ ਕਰਨਗੇ। ਅਤੇ ਇੱਕ ਹੋਰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਬਾਹਰੋਂ ਦੇਸ਼ਾਂ ਚੋਂ, ਆਪਣੇ ਚੋਂ, ਬਾਹਰਲੇ ਸੂਬਿਆਂ ਦੇ ਵਿੱਚੋਂ ਜਿਹੜੇ ਦੁਕਾਨਦਾਰ ਆਉਂਦੇ ਆ ਇੱਥੇ ਮੇਲੇ ਤੇ, ਉਹਨਾਂ ਦੇ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਇਸ ਸਾਲ ਜਿਹੜਾ ਮੇਲਾ ਆ, ਉਹ ਪ੍ਰਬੰਧਕ ਕਮੇਟੀ ਵੱਲੋਂ ਹੀ ਸਿਰਫ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਹ 3 ਦਿਨ ਦਾ ਕੀਤਾ ਜਾਵੇਗਾ। ਇਸ ਕਰਕੇ ਵੀ ਯਾਨੀ ਆਪਣੇ ਆਪਣੇ ਘਰਾਂ ਵਿੱਚ ਰਹਿਣ ਤਾਂ ਕਿ ਇਸ ਜੋ ਮਹਾਮਾਰੀ ਤੋਂ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਮਿਹਰ ਕਰਨ ਅਤੇ ਇਸ ਬਿਮਾਰੀ ਤੋਂ ਬਚਿਆ ਜਾ ਸਕੇ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ ਦੀ ਖਾਸ ਰਿਪੋਰਟ।
ਜਿਹੜਾ ਮੇਲਾ ਕਰਵਾ ਰਹੇ, ਕੀ ਕਹਿਣਾ ਚਾਹੁੰਦੇ ਤੁਸੀਂ?
ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਜਿਹੜਾ ਸਾਲਾਨਾ ਮੇਲਾ ਆ, ਸਾਈਂ ਹੰਸ ਦਰਵੇਸ਼ ਉਹਨਾਂ ਦੀ ਰਹਿਨੁਮਾਈ ਥੱਲੇ ਇਹ ਹਰ ਸਾਲ ਹੁੰਦਾ ਆ। ਸਾਈਂ ਹੰਸ ਦਰਵੇਸ਼ ਉਹਨਾਂ ਨੇ ਸਾਨੂੰ ਹਦਾਇਤਾਂ ਦਿੱਤੀਆਂ ਆ, ਪੰਜਾਬ ਸਰਕਾਰ ਦੀਆਂ ਹਦਾਇਤਾਂ ਵੀ ਆ ਤੇ ਭਾਰਤ ਦੀ ਸਰਕਾਰ ਦੀਆਂ ਵੀ ਹਦਾਇਤਾਂ ਆ ਵੀ ਕਰੋਨਾ ਮਹਾਂਮਾਰੀ ਦਾ ਜਿਹੜਾ ਬਹੁਤ ਜਿਹੜਾ ਬੋਲਬਾਲਾ ਚੱਲਿਆ ਹੋਇਆ ਆ, ਜਿਸ ਕਰਕੇ ਅਸੀਂ ਜਿਹੜਾ ਮੇਲਾ ਆ ਉਹ ਸਾਦਗੀ ਢੰਗ ਦੇ ਨਾਲ ਜਿਹੜਾ ਆ ਉਹ ਸਾਲਾਨਾ ਮੇਲਾ ਜਿਹੜਾ 18, 19, 20 ਜੁਲਾਈ ਨੂੰ ਮਨਾਉਂਦੇ ਆ, ਉਹ ਸਾਦਗੀ ਢੰਗ ਦੇ ਨਾਲ ਆਪਣੇ ਜਿਹੜੇ ਰੀਤੀ ਰਿਵਾਜ ਆ ਉਹ ਕਰਾਂਗੇ। ਤੇ ਸਮੂਹ ਸੰਗਤ ਨੂੰ ਇਹ ਬੇਨਤੀ ਕਰਦੇ ਹੈਗੇ ਆ ਵੀ ਸੰਗਤ ਜਿਹੜੀ ਆ ਉਹ ਆਪਣੇ ਘਰਾਂ ਦੇ ਵਿੱਚ ਬੈਠ ਕੇ ਬਾਬਾ ਜੀ ਦਾ ਮੇਲਾ ਸੈਲੀਬ੍ਰੇਟ ਕਰਨ ਔਰ ਸਾਰੇ ਹੀ ਜਿੰਨੇ ਵੀ ਸੇਵਾ ਸੰਗਤ ਹੈਗੀ ਆ, ਉਹ ਸਾਰੀ ਜਿਹੜੀ ਸੰਗਤ ਹੈਗੀ ਆ, ਉਹ ਘਰ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੇ। ਦਰਬਾਰ ਦੇ ਵਿੱਚ ਜਿਹੜੇ ਆ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ, ਉਹੀ ਰੀਤੀ ਰਿਵਾਜ ਕਰੇਗੀ। ਉਹਦੇ ਵਿੱਚ 20-25 ਬੰਦੇ ਜਿਹੜੇ ਆ, ਉਹ ਦਰਬਾਰ ਦੇ ਜਿਹੜੇ ਮੈਂਬਰ ਹੈਗੇ, ਸਾਹਿਬਾਨ ਹੈਗੇ ਆ, ਉਹੀ ਕਰਨਗੇ।
ਤੇ ਸਰ?
ਹਾਂ, 17 ਤਰੀਕ ਨੂੰ ਮਹਿੰਦੀ ਦੀ ਰਸਮ ਹੁੰਦੀ ਆ, 18 ਤਰੀਕ ਨੂੰ ਜਿਹੜੀ ਹੈਗੀ ਆ ਝੰਡੇ ਦੀ ਰਸਮ ਹੁੰਦੀ ਆ ਤੇ 20 ਤਰੀਕ ਨੂੰ ਜਿਹੜਾ ਚਾਦਰ ਦੀ ਰਸਮ ਹੁੰਦੀ ਜੀ।
ਠੀਕ ਹੈ ਸਰ। ਹਾਂਜੀ ਸਰ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਾਪੂ ਲਾਲ ਬਾਦਸ਼ਾਹ ਜੀ ਦਾ ਸਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਜੋ 18, 19, 20 ਜੁਲਾਈ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਇਸ ਸਾਲ ਵੀ 18, 19, 20 ਨੂੰ ਜੋ ਮੇਲੇ ਦਾ ਪ੍ਰਬੰਧਕਾਂ ਵੱਲੋਂ ਔਰ ਸਾਈਂ ਜੀ ਦੇ ਹੁਕਮ ਅਨੁਸਾਰ, ਜਿਵੇਂ ਗਿੱਲ ਸਾਹਿਬ ਨੇ ਵੀ ਪਹਿਲਾਂ ਦੱਸਿਆ ਕਿ ਸਾਰੇ ਵਰਲਡ ਦੇ ਵਿੱਚ ਹੀ ਕਰੋਨਾ 19 ਦਾ ਜਿਹੜਾ ਮਹਾਮਾਰੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਕਮੇਟੀ ਦੇ ਮੈਂਬਰ ਸਾਹਿਬਾਨ ਹਾਜ਼ਰ ਆ। ਆਪਣਾ ਸਾਰਿਆਂ ਨੇ ਆਪਣੇ ਆਪਣੇ ਵਿਊਜ਼ ਔਰ ਵਿਚਾਰ ਦਿੱਤੇ ਆ ਕਿ ਇਸ ਸਾਲ ਜਿਹੜਾ ਮੇਲਾ ਉਹ ਬੜੀ ਸਾਦਗੀ ਦੇ ਨਾਲ ਮਨਾਇਆ ਜਾਵੇ। ਸਾਈਂ ਹੰਸਰਾਜ ਜੀ ਹੰਸ ਦੀ ਵੀ ਇਹੋ ਹੀ ਰਾਏ ਆ ਕਿ ਆਪਾਂ ਮੇਲੇ ਦੀਆਂ ਜਿਹੜੀਆਂ ਧਾਰਮਿਕ ਰਸਮਾਂ, ਜਿਵੇਂ ਮਹਿੰਦੀ ਦੀ ਰਸਮ ਆ, ਝੰਡੇ ਦੀ ਰਸਮ ਆ, ਚਾਦਰ ਦੀ ਰਸਮ ਆ, ਉਹੋ ਹੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਕਰਨਗੇ। ਔਰ ਸਾਰੀ ਸਮੂਹ ਸਾਧ ਸੰਗਤ ਜੀ ਦੇ ਦੁਨੀਆ ਭਰ ਵਰਲਡ ਦੇ ਵਿੱਚ ਜੋ ਬਾਬਾ ਜੀ ਨੂੰ ਮੰਨਣ ਵਾਲੇ ਸੇਵਕ ਆ, ਉਹਨਾਂ ਦੇ ਚਰਨਾਂ 'ਚ ਇਹੋ ਹੀ ਪ੍ਰਾਰਥਨਾ ਬੇਨਤੀ ਹੈ ਕਿ ਇਸ ਸਾਲ ਇਸ ਮਹਾਮਾਰੀ ਨੂੰ ਮੁੱਖ ਰੱਖਦੇ ਹੋਏ ਉਹ ਆਪਣੇ ਆਪਣੇ ਘਰ 'ਚ ਹੀ ਬਾਬਾ ਜੀ ਦਾ ਜਿਹੜਾ ਮੇਲੇ ਦਾ ਆਯੋਜਨ ਆ, ਉਹ ਆਪਣੇ ਘਰ 'ਚ ਬੈਠ ਕੇ ਹੀ ਕਰਨ। ਉੱਥੇ ਹੀ ਬਾਬਾ ਜੀ ਦੇ ਚਰਨਾਂ 'ਚ ਆਪਣਾ ਆਸ਼ੀਰਵਾਦ, ਆਪਣਾ ਨਤਮਸਤਕ ਹੋਣ ਔਰ ਉੱਥੇ ਹੀ ਉਹਨਾਂ ਦਾ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਹੀ ਹੀ ਸਾਡੀ ਸਾਰੀ ਸਾਧ ਸੰਗਤ ਜੀ ਨੂੰ ਔਰ ਬੇਨਤੀ ਆ ਔਰ ਆਸ ਰੱਖਦਾ ਕਿ ਸਾਰੇ ਹੀ ਸਮੂਹ ਸਾਧ ਸੰਗਤ ਇਸ ਸਾਡੀ ਬੇਨਤੀ ਨੂੰ ਕਬੂਲ ਕਰਨਗੇ। ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ।
ਹਰ ਸਾਲ ਦੀ ਤਰ੍ਹਾਂ ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਜਿਹੜਾ ਕਿ 18, 19, 20 ਜੁਲਾਈ ਨੂੰ ਮਨਾਇਆ ਜਾਂਦਾ ਹੈ, ਪਰ ਇਸ ਵਾਰ ਜਿਹੜੀ ਕਿ ਕਰੋਨਾ ਮਹਾਮਾਰੀ ਦਾ ਕਰਕੇ ਸਾਰੀ ਪ੍ਰਬੰਧਕ ਕਮੇਟੀ ਨੇ ਔਰ ਪੰਜਾਬ ਸਰਕਾਰ ਦੀਆਂ ਜੋ ਐਡਵਾਈਜ਼ਰੀ ਹੈ, ਦਿਸ਼ਾ ਨਿਰਦੇਸ਼ ਹੈ, ਉਹਨਾਂ ਮੁਤਾਬਕ ਮੇਲਾ ਜਿਹੜਾ ਬਹੁਤ ਹੀ ਸਾਦਗੀ ਤਰੀਕੇ ਨਾਲ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਹੀ ਜਿਹੜੀਆਂ ਰਸਮਾਂ ਮੇਲੇ ਦੀਆਂ ਉਹ ਹੋਣਗੀਆਂ। ਜਿਸ ਤਰ੍ਹਾਂ ਕਿ 18 ਨੂੰ ਹੈਗੀ ਆ 17 ਨੂੰ ਮਹਿੰਦੀ ਦੀ ਰਸਮ, 18 ਨੂੰ ਜਿਹੜਾ ਆਪਣੇ ਝੰਡੇ ਦੀ ਰਸਮ ਹੋਏਗੀ ਔਰ 20 ਨੂੰ ਚਾਦਰ ਦੀ ਰਸਮ ਹੋਏਗੀ। ਬਹੁਤ ਹੀ ਸਾਦਗੀ ਤਰੀਕੇ ਨਾਲ ਜਿਹੜਾ ਕਿ ਇਹਨੂੰ ਮੇਲੇ ਨੂੰ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾਊਗਾ ਔਰ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਉਹ ਆਪਣੇ ਘਰਾਂ ਅੰਦਰ ਬੈਠ ਕੇ ਹੀ ਬਾਬਾ ਜੀ ਦਾ ਨਾਮ ਜਪਣ ਔਰ ਬਾਬਾ ਜੀ ਮੂਹਰੇ ਅਰਦਾਸ ਕਰਨ ਕਿ ਜੇ ਕਰੋਨਾ ਮਹਾਂਮਾਰੀ ਸਾਰੇ ਵਰਲਡ 'ਤੇ ਫੈਲੀ ਹੈ, ਜਲਦੀ ਤੋਂ ਜਲਦੀ ਉਤੋਂ ਜਿਹੜੀ ਹੈ ਨਿਜਾਤ ਮਿਲੇ।